ਅੱਜ ਮੈਂ ਤੁਹਾਡੇ ਲਈ ਲੈ ਆਈ ਹਾਂ ਬਹੁਤ ਹੀ ਵਧੀਆ ਟੇਸਟੀ ਰੈਸਿਪੀ। ਅਕਸਰ ਆਪਾਂ ਗੋਭੀ ਦੇ ਡੰਠਲ ਜਿਹੜੇ ਹੁੰਦੇ ਨੇ, ਗੋਭੀ ਕੱਟਣ ਤੋਂ ਬਾਅਦ ਗੋਭੀ ਦੇ ਜਿਹੜੇ ਡੰਠਲ ਨੇ ਉਹਨੂੰ ਵੇਸਟ ਆਪਾਂ ਸਿੱਟ ਦਿੰਦੇ ਹਾਂ ਜਾਂ ਫਿਰ ਡੰਗਰਾਂ ਨੂੰ ਪਾ ਦਿੰਦੇ ਹਾਂ। ਤੇ ਅੱਜ ਆਪਾਂ ਇਸੇ ਡੰਠਲ ਦੇ ਨਾਲ ਆਪਾਂ ਬਹੁਤ ਹੀ ਵਧੀਆ ਜਿਹੀ ਰੈਸਿਪੀ ਬਣਾ ਕੇ ਤਿਆਰ ਕਰਾਂਗੇ ਔਰ ਬਹੁਤ ਹੀ ਟੇਸਟੀ ਲੱਗੇਗੀ, ਬੱਚਿਆਂ ਨੂੰ ਵੀ ਪਸੰਦ ਆਏਗੀ। ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਹੁਣ ਇਹ ਡੰਠਲਾਂ ਨਾਲ ਬਣਾਉਣੀ ਸ਼ੁਰੂ ਕਰਦੇ ਹਾਂ ਨਵੀਂ ਰੈਸਿਪੀ। ਆਹ ਦੇਖੋ, ਸਾਰੇ ਡੰਠਲ ਮੈਂ ਵੱਖਰੇ ਕਰਤੇ ਨੇ, ਗੋਭੀ ਮੈਂ ਵੱਖਰੀ ਕਰ ਦਿੱਤੀ ਹੈ। ਤੇ ਹੁਣ ਆਪਾਂ ਇਹਦਾ ਯੂਜ਼ ਕਿਵੇਂ ਕਰਾਂਗੇ, ਇਹਨੂੰ ਵੀ ਆਪਾਂ ਕੱਚੇ ਕੱਚੇ ਨੇ, ਇਹ ਵੀ ਤੋੜ ਲੈਂਦੇ ਆਪਾਂ। ਬਹੁਤ ਹੀ ਵਧੀਆ ਰੈਸਿਪੀ ਆਪਣੀ ਬਣ ਕੇ ਤਿਆਰ ਹੁੰਦੀ ਹੈ। ਇਹ ਬਹੁਤ ਹੀ ਸਵਾਦ ਲੱਗਦੇ ਨੇ ਖਾਣ ਦੇ ਵਿੱਚ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਵੱਖਰੇ ਕਰ ਲਵਾਂਗੇ। ਇੱਦਾਂ ਤੋੜ ਤੋੜ ਸਕਦੇ ਹਾਂ। ਦੇਖੋ, ਇਹ ਜਿਹੜੇ ਨੇ ਆਪਾਂ ਇਹਨਾਂ ਨੂੰ ਵੀ ਛਿਲਕੇ ਇਸ ਤਰ੍ਹਾਂ ਛਿੱਲ ਲਵਾਂਗੇ ਆਪਾਂ। ਇਹ ਜਿਹੜਾ ਸੈਂਟਰ ਵਾਲਾ ਪਾਰਟ ਹੈ ਉਹਨੂੰ ਆਪਾਂ ਕੱਢ ਲਵਾਂਗੇ। ਕਾਫੀ ਹਾਰਡ ਹੁੰਦਾ ਹੈ ਤੇ ਛਿਲਕਾ ਆਪਾਂ ਬਿਲਕੁਲ ਹੀ ਇਹਦਾ ਉਤਾਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਨੇ ਕੱਢ ਲੈਣਾ। ਤੇ ਜਿਹੜੇ ਇਹ ਆਪਣੇ ਡੰਠਲ ਨੇ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਛਿੱਲ ਲਵਾਂਗੇ ਆਪਾਂ। ਇਹ ਜਿਹੜਾ ਛਿਲਕਾ ਆਪਾਂ ਨੇ ਬਿਲਕੁਲ ਲਾਹ ਦੇਣਾ। ਤੇ ਇੰਨੀ ਸਵਾਦ ਰੈਸਿਪੀ ਆਪਣੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ, ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਤੇ ਤੁਸੀਂ ਇਸ ਤਰੀਕੇ ਨਾਲ ਛਿੱਲ ਲੈਣਾ। ਜਿੰਨੇ ਵੀ ਡੰਠਲ ਨੇ ਆਪਾਂ ਸਾਰੇ ਇੱਦਾਂ ਛਿੱਲ ਕੇ ਤਿਆਰ ਕਰ ਲੈਣੇ ਨੇ। ਜਿਹੜੇ ਛਿਲਕੇ ਨੇ ਕਾਫੀ ਸੌਫਟ। ਦੇਖੋ, ਸਾਰੇ ਡੰਠਲ ਜਿੰਨੇ ਵੀ ਸੀ ਮੈਂ ਸਾਰੇ ਛਿੱਲ ਲਏ ਨੇ। ਹੁਣ ਇਹਨੂੰ ਆਪਾਂ ਧੋ ਲੈਂਦੇ ਹਾਂ। ਇਹਨਾਂ ਨੂੰ ਧੋ ਲਿਆ ਸਾਰਿਆਂ ਨੂੰ। ਹੁਣ ਇਹਦੇ ਆਪਾਂ ਪਤਲੇ ਪਤਲੇ ਜਿਹੇ ਪੀਸਿਸ ਕੱਟ ਲੈਂਦੇ ਹਾਂ। ਬਹੁਤ ਹੀ ਪਤਲੇ ਪਤਲੇ ਸਲਾਈਸ ਆਪਾਂ ਇਹਨਾਂ ਦੇ ਕੱਢ ਲੈਣੇ ਨੇ।
ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਬਹੁਤ ਹੀ ਪਤਲੇ ਪਤਲੇ ਸਲਾਈਸ ਇਹਦੇ ਕਰ ਲੈਣੇ ਨੇ। ਆ ਦੇਖੋ, ਸਾਰੇ ਸਲਾਈਸ ਮੈਂ ਪਤਲੇ ਪਤਲੇ ਜਿਹੇ ਕੱਟ ਕਰ ਲਏ ਨੇ। ਆ ਦੇਖੋ, ਹੁਣ ਆਪਾਂ ਇਹਨਾਂ ਨੂੰ ਇਕੱਠੇ ਕਰ ਲਾਂਗੇ ਇਸ ਤਰ੍ਹਾਂ। ਹੁਣ ਮੈਂ ਪਾਵਾਂਗੀ ਤੇ ਨਮਕ, ਲੂਣ ਪਾ ਲਵਾਂਗੇ ਆਪਾਂ, ਜਿੰਨਾ ਵੀ ਕੁਆਂਟੀਟੀ ਹੈ ਉਹਦੇ ਹਿਸਾਬ ਨਾਲ ਆਪਾਂ ਨੇ ਇਹਦੇ ਲੂਣ ਪਾ ਲੈਣਾ ਹੈ। ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਪਾ ਦੇਵਾਂਗੀ ਹਲਦੀ। ਹਲਦੀ ਨਾਲ ਕਲਰ ਵਧੀਆ ਆ ਜਾਏਗਾ ਇਹਦਾ। ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਪਾ ਦੇਵਾਂਗੇ ਇਹਦੇ ਉੱਪਰ। ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਪਾਵਾਂਗੀ ਲਾਲ ਮਿਰਚ। ਬਸ ਬੇਸਿਕ ਜਿਹੇ ਮਸਾਲੇ ਮੈਂ ਇਹਦੇ ਵਿੱਚ ਐਡ ਕੀਤੇ ਨੇ। ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਆ ਵੇਸਣ ਹੈ, 2 ਚਮਚੇ ਆਪਾਂ ਵੇਸਣ ਦੇ ਇਹਦੇ ਉੱਤੇ ਪਾ ਦੇਵਾਂਗੇ। ਇੱਥੇ ਮੈਂ ਗੈਸ ਔਨ ਕਰ ਦਿੰਦੀ ਹਾਂ, ਆਪਣਾ ਤੇਲ ਗਰਮ ਹੋ ਜਾਏਗਾ। ਹੁਣ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਵਧੀਆ ਤਰੀਕੇ ਨਾਲ। ਇਹ ਆਪਣੇ ਜਿੱਦਾਂ ਫਰੈਂਚ ਫਰਾਈਜ਼ ਬਣਦੇ ਨੇ, ਬਿਲਕੁਲ ਸੇਮ ਉੱਦਾਂ ਹੀ ਇਹਦਾ ਟੇਸਟ ਆਏਗਾ। ਤੇ ਆਪਣੀ ਜਿਹੜੀ ਰੈਸਿਪੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਪਾਂ ਜਿਹਨੂੰ ਵੇਸਟ ਸਮਝ ਕੇ ਸਿੱਟ ਦਿੰਦੇ ਹਾਂ, ਇਹਦੇ ਨਾਲ ਆਪਾਂ ਨੇ ਬਹੁਤ ਹੀ ਮਜ਼ੇਦਾਰ ਜਿਹੀ ਰੈਸਿਪੀ ਬਣਾ ਕੇ ਤਿਆਰ ਕਰ ਲੈਣੀ ਹੈ। ਆਪਾਂ ਨੇ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਆਲਰੇਡੀ ਆਪਾਂ ਨੇ ਧੋਤੇ ਹੀ ਹੈ। ਜਿੱਦੇ ਤੇਲ ਗਰਮ ਹੋ ਜਾਏਗਾ, ਫਿਰ ਆਪਾਂ ਇਹਨੂੰ ਪਾਵਾਂਗੇ। ਤੇ ਹੁਣ ਆਪਾਂ ਇੱਕ ਇੱਕ ਸਲਾਈਸ ਕਰਕੇ ਪਾਵਾਂਗੇ। ਆਇਲ ਮੈਂ ਬਿਲਕੁਲ ਘੱਟ ਪਾਇਆ, ਕਿਉਂਕਿ ਮੈਂ ਘੱਟ ਹੀ ਬਣਾ ਰਹੀ ਹਾਂ। ਤੇ ਜੇ ਤੁਹਾਡੇ ਕੋਲ ਗੋਭੀ ਜ਼ਿਆਦਾ ਹੈ ਤੇ ਜ਼ਿਆਦਾ ਤੁਸੀਂ ਤੇਲ ਪਾ ਕੇ ਇਹਨੂੰ ਜ਼ਿਆਦਾ ਕੁਆਂਟੀਟੀ 'ਚ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਨੇ ਥੋੜ੍ਹਾ ਥੋੜ੍ਹਾ ਜਿਹਾ ਇਹਨੂੰ ਫਰਾਈ ਕਰ ਲੈਣਾ। ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਵੀ ਹੋ ਜਾਂਦੀ ਹੈ।
ਤਾਂ ਇਹਨੂੰ ਆਪਾਂ ਨੇ ਕਰੰਚੀ ਕਰ ਲੈਣਾ ਬਿਲਕੁਲ ਹੀ। ਦੇਖੋ, ਕਾਫੀ ਕ੍ਰਿਸਪੀ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਦੇਖੋ, ਕਿੰਨਾ ਵਧੀਆ ਕਲਰ ਵੀ ਆ ਗਿਆ ਇਹਦੇ ਉੱਪਰ। ਬਾਕੀ ਦੇ ਬਚਦੇ ਹੋਏ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣੇ ਨੇ। ਜਿੱਦਾਂ ਇੱਕ ਸਾਈਡ ਤੋਂ ਫਰਾਈ ਹੋ ਜਾਣਗੇ, ਫਿਰ ਇਹਨੂੰ ਆਪਾਂ ਪਲਟ ਦਾਂਗੇ ਇੱਦਾਂ ਕਰਕੇ। ਆਹ ਦੇਖੋ ਜੀ, ਦੂਸਰੇ ਬੈਚ ਦੇ ਵੀ ਆਪਣੇ ਫਰਾਈ ਹੋ ਗਏ ਨੇ। ਸਾਰੇ ਫਰੈਂਚ ਫਰਾਈਜ਼ ਬਣ ਕੇ ਤਿਆਰ ਹੋ ਚੁੱਕੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਆਪਾਂ ਇਸੇ ਤਰ੍ਹਾਂ ਦੀ ਹੋਰ ਨਵੀਂ ਨਵੀਂ ਵਧੀਆ ਵਧੀਆ ਰੈਸਿਪੀਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੁਹਾਨੂੰ ਮੇਰੀ ਰੈਸਿਪੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।